ਵੀ ਸਾਡਾ ਹੱਕ ਜੇ ਮਿਲ ਜੇ ਤਾਂ ਅਸੀਂ ਤੇ ਨਹੀਂ ਕੱਖ ਵੀ ਆ ਸਕਦੇ।
ਹੂੰ
ਜੇ ਭਈ ਦੂਜੀ ਤਰ੍ਹਾਂ ਵੀ ਜੇ ਕਰਨਾ ਪਿਆ ਤਾਂ ਕੋਈ ਗੱਲ ਨਹੀਂ, ਖਾਲਸੇ ਡਟੇ ਰਹਿਣਗੇ, ਲੈ ਕੇ ਜਾਵਾਂਗੇ ਆਪਣਾ ਹੱਕ, ਪਰ ਮੋਦੀ ਨੂੰ ਰਾਏ ਪਾ ਕੇ ਜਾਵਾਂਗੇ। ਅਸੀਂ ਆਪਣੇ ਹੱਕਾਂ ਲਈ ਲੜਨਾ, ਅਸੀਂ ਕਿਸੇ ਕੋਲੋਂ ਤਾਂ ਉਹਦੇ ਕੋਲੋਂ ਤਾਂ ਮੰਗਣਾ ਨਹੀਂ ਹੱਥ ਡਾਹ ਕੇ। ਪਹਿਲੋਂ ਅਸੀਂ ਸਾਡੇ ਗਾੜੀ ਅਸੀਂ ਡਟਾਂਗੇ, ਜੇ ਹੋ ਜਾਏਗੀ ਤਾਂ ਠੀਕ ਹੈ, ਨਹੀਂ ਤੇ ਉਹ ਤਾਂ ਜਾਏਗਾ ਹੀ ਨਾ।
ਹੂੰ ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜੇ ਹਾਂ ਤੇ ਸਾਨੂੰ ਸਾਡੇ ਬਾਪੂ ਮਿਲੇ ਨੇ ਜਿਹੜੇ ਨੀਲੇ ਬਾਣੇ ਦੇ ਵਿੱਚ ਨੇ। ਨੀਲੇ ਬਾਣੇ ਦੇ ਵਿੱਚ ਸ਼ਕਤੀ ਬਹੁਤ ਹੈ, ਇਹ ਤੋਂ ਡਰਦੇ ਨੇ ਜਿਹੜੇ ਆ, ਮਤਲਬ ਕਿ ਮੋਦੀ ਹੋਣੀ ਨੇ, ਇਸ ਤੋਂ ਡਰਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿਣਾ ਚਾਹਾਂਗੇ ਵੀ ਸਾਡਾ ਹੱਕ ਜੇ ਮਿਲ ਜੇ ਤਾਂ ਅਸੀਂ ਤੇ ਨਹੀਂ ਕੱਖ ਵੀ ਆ ਸਕਦੇ।
ਹੂੰ ਹੂੰ
ਚਲੋ ਅਸੀਂ ਮਿੰਨਤ ਵੀ ਕਰਾਂਗੇ ਉਹਨਾਂ ਦੀ, ਤੇ ਜੇ ਭਈ ਦੂਜੀ ਤਰ੍ਹਾਂ ਵੀ ਜੇ ਕਰਨਾ ਪਿਆ ਤਾਂ ਕੋਈ ਗੱਲ ਨਹੀਂ, ਖਾਲਸੇ ਡਟੇ ਰਹਿਣਗੇ, ਭਾਵੇਂ ਸ਼ਾ- ਸਾਲ ਡਟੇ ਰਹਿਣ, ਤਿੰਨ ਸਾਲ ਡਟੇ ਰਹਿਣਗੇ, ਲੈ ਕੇ ਜਾਵਾਂਗੇ ਆਪਣਾ ਹੱਕ, ਪਰ ਮੋਦੀ ਨੂੰ ਰਾਏ ਪਾ ਕੇ ਜਾਵਾਂਗੇ। ਹੈਂ ਹਾਂ, ਤੇ ਹੋਰ ਭਾਈ ਇਹ ਇੰਨੀ ਗੱਲ ਅਸੀਂ ਜਿਹੜੀ ਕਰਨੇ ਆ ਨਾ, ਜਿਹੜੀ ਗੱਲ ਕਰ ਲੈਣੀ ਆ ਉਹ ਪੂਰੀ ਕਰਕੇ ਛੱਡਣੀ ਆ।
ਹੂੰ
ਆਪਾਂ ਇਸ ਗੱਲ ਤੋਂ ਘੱਟ ਨਹੀਂ ਹੋਣਾ।
ਨਹੀਂ, ਖਾਲਸੇ ਦਾ ਰਾਜ ਸ਼ੁਰੂ ਤੋਂ ਰਿਹਾ ਹੈ ਤੇ ਰਹੂਗਾ, ਹਾਂ।
ਆਹੋ, ਰਹੇਗਾ, ਚੜ੍ਹਦੀ ਕਲਾ 'ਚ ਰਹੇਗਾ।
ਹੂੰ, ਤੇ ਅੱਗੇ ਕੀ ਕਹਿਣਾ, ਧਰਨੇ ਦੀ ਸਥਿਤੀ ਕੀ ਹੈ?
ਧਰਨੇ 'ਚ ਸਾਡੀ ਜਿੰਨਾ ਹੀ ਤਾਂ ਬਾਬਾ ਜੀ ਧਰਨਾ ਉਹ ਨਾ ਨਾ ਅਹ, ਕੋਈ ਗੱਲ ਬੰਨੇਗਾ, ਉਹਨਾਂ ਹੀ ਤਾਂ ਸਾਡਾ ਧਰਨਾ ਜਾਰੀ ਰਹੇਗਾ, ਚੜ੍ਹਦੀ ਕਲਾ 'ਚ ਰਹੇਗਾ।
ਹੂੰ ਹੂੰ ਹੂੰ
ਤੇ ਹੋਰ ਅਸੀਂ ਆਪਣੇ ਹੱਕਾਂ ਲਈ ਲੜਨਾ, ਅਸੀਂ ਕਿਸੇ ਕੋਲੋਂ ਤਾਂ ਉਹਦੇ ਕੋਲੋਂ ਤਾਂ ਮੰਗਣਾ ਨਹੀਂ ਹੱਥ ਡਾਹ ਕੇ।
ਹੂੰ
ਅਸੀਂ ਤੇ ਇਹੋ ਹੀ ਆਖਦੇ ਹਾਂ ਵੀ ਸਾਡਾ ਹੱਕ ਨਾ ਤੂੰ ਲੈ ਤੇ ਨਾ ਉਹ ਏਡਾ ਔਖਾ ਹੋ, ਸਾਨੂੰ ਸਾਡਾ ਹੱਕ ਦੇ ਦੇ, ਤੂੰ ਆਪਣਾ ਕਰ ਜੋ ਕਰਨਾ।
ਤੇ ਨੌਜਵਾਨ ਘੱਟ ਨੇ ਇਸ ਵਾਰ, ਨੌਜਵਾਨਾਂ ਨੂੰ ਅਪੀਲ ਕਰੋ ਆਉਣ ਦੀ।
ਨੌਜਵਾਨ ਵਾਹਿਗੁਰੂ ਜੀ ਉਹ ਵੀ ਆਉਣਗੇ, ਪਰ ਅਸੀਂ ਪਹਿਲੋਂ ਸਾਡਾ ਜਨਮ ਹੋਇਆ ਨਾ, ਪਹਿਲੋਂ ਅਸੀਂ ਜਾਵਾਂਗੇ ਤੇ ਫੇਰ ਹੀ ਨੌਜਵਾਨ ਆਉਣਗੇ ਨਾ।
ਹੂੰ ਹੂੰ
ਹੈਂ, ਪਹਿਲੋਂ ਅਸੀਂ ਸਾਡੇ ਗਾੜੀ ਅਸੀਂ ਡਟਾਂਗੇ, ਜੇ ਹੋ ਜਾਏਗੀ ਤਾਂ ਠੀਕ ਹੈ, ਨਹੀਂ ਤੇ ਉਹ ਤਾਂ ਜਾਏਗਾ ਹੀ ਨਾ।
ਹੂੰ
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਬਾਪੂ ਜੀ ਮੋਦੀ ਬਾਰੇ?
ਮੋਦੀ ਬਾਰੇ ਇਹੋ ਹੀ ਜੀ, ਅਸੀਂ ਜਿੰਨਾ ਚਿਰ ਸਾਡੇ ਹੱਕ ਨਾਲ ਤੇ ਓਨਾ ਚਿਰ ਮੋਰਚਾ ਲੱਗਾ ਰਹੇਗਾ।
ਅੱਛਾ ਜੀ।
ਹਾਂ, ਉੱਠਾਂਗੇ ਨਾ।
ਆਪਣੀ ਸਰਕਾਰ ਤੋਂ ਕੋਈ ਹੈ ਉਮੀਦ, ਆਪਣੀ ਭਗਵੰਤ ਮਾਨ ਸਰਕਾਰ ਤੋਂ?
ਨਾ ਨਾ, ਉਹਦੇ ਕੋਲ ਕੋਈ ਨਹੀਂ ਜੀ।
ਹਾਂਜੀ।
ਹਾਂ, ਉਹ ਤਾਂ ਬਰਖਲਾਫ ਹੀ ਚੱਲਣ ਡਿਆ, ਉਹ ਸਾਡੇ ਬਰਖਲਾਫ ਚੱਲਣ ਡਿਆ। ਸਾ- ਸਾਡਾ ਲੱਗ।
ਅੱਛਾ ਜੀ।
ਹਾਂ, ਪਹਿਲੋਂ ਵੋਟਾਂ ਦੀ ਵਾਰੀ ਉਹ ਆਂਦਾ ਸੀ ਮੈਨੂੰ ਪਾਓ ਵੋਟਾਂ ਤੇ ਮੈਂ ਸਾਰੇ ਹੱਲ ਕਰ ਦਾਂਗਾ। ਹੁਣ ਉਹ ਵੀ ਐਡਾ ਗੰਦਾ ਨਿਕਲਿਆ, ਉਹ ਵੀ ਲੁਕਦਾ ਫਿਰਦਾ ਹੁਣ, ਤੇ ਰਹਿਣਾ ਉਹਦੇ ਕੋਲ ਵੀ ਨਹੀਂ।
ਹੂੰ ਹੂੰ
ਇਹ ਜਿਹੜੀ ਆ ਨਾ ਇਹ ਉਹਦੀ ਇੰਨਾ ਪਾਵਰ ਉਹਦੇ ਕੋਲ ਵੀ ਨਹੀਂ ਰਹਿਣੀ, ਉਹ ਫੇਰ ਭੌਂ ਕੇ ਸਾਡੇ ਵਰਗਾ ਹੀ ਹੋ ਜਾਣਾ ਹੈ।
ਹੂੰ
ਹੋਰ
ਪਹਿਲਾਂ ਪਹਿਲਾਂ ਕਹਿੰਦੇ ਸੀਗੇ ਵੀ ਸਾਨੂੰ ਸਰਕਾਰ ਬਣਾਓ, ਸਾਡੀ ਸਰਕਾਰ ਬਣਾਓ, ਅਸੀਂ ਐਮਐਸਪੀ ਦੇਵਾਂਗੇ, ਹੁਣ
ਉਹ ਨਾ ਐਸ ਪੀ ਛੱਡ ਕੇ ਉਹ ਨਾ ਸਗੋਂ ਬਿੱਲ ਲਾਉਣ ਸ਼ੁਰੂ ਕਰ ਦਿੱਤੇ, ਕਈ ਕੰਮ ਕਰ ਦਿੱਤੇ, ਫੇਰ ਨਵੇਂ ਮਾਂ ਹੀ ਹਵੇ ਉਹ ਲਾ ਦਿੱਤੇ ਮੀਟਰ।
ਹੂੰ ਹੂੰ
ਉਹ ਕਾਹਦੇ ਲਈ ਲਾ ਦਿੱਤੇ ਨੇ? ਉਹ ਭੈਣੀ ਹੋਏ ਨੇ ਐਵੇਂ ਸਾਥੋਂ ਹੀ। ਉਹ ਜਿੰਨੇ ਅਸੀਂ ਪੈਸੇ ਪਾਵਾਂਗੇ ਸੁਣਿਆ ਭਈ ਉਨੀ ਬਿੱਲ ਤਾਰਾਂਗੇ ਤੇ ਉਨਾ ਹੀ ਖਰਚਾ, ਫੇਰ ਸਾਨੂੰ ਕੀ ਫਾਇਦਾ ਇਹਦਾ?
ਹੂੰ।
ਸਾਨੂੰ ਤੇ ਫੇਰ ਉਹਨੇ ਇਹਨੇ ਜੱਬ ਪਾ ਦਿੱਤੀ ਹੈ। ਹੋਰ
ਤੇ ਹੁਣ ਧਰਨੇ ਦੇ ਵਿੱਚ ਕਿੰਨੇ ਕਿੰਨੇ ਜਣੇ ਆਏ ਹੋ ਤੁਸੀਂ? ਤੁਹਾਡੇ ਪਿੰਡ ਪਿੰਡ ਕਿਹੜਾ ਤੁਹਾਡਾ?
ਅਸੀਂ ਆਏ ਹਾਂ, ਸਾਡਾ ਪਿੰਡ ਹਰਦਰਵਾਲ।
ਅੱਛਾ ਜੀ, ਕਿਹੜੇ ਕਿਹੜੀ ਜਥੇਬੰਦੀ ਹੈ?
ਕਲਾਂ ਆਪਣੇ ਕਿਹੜੀ ਹੈ ਬਾਬਾ ਜੀ, ਸਥਾਨ ਚੇਤਾ ਭੁੱਲ ਜਾਂਦਾ, ਬੁੱਢੇ ਬੰਦੇ ਆ।
ਅੱਛਾ ਜੀ, ਅੱਛਾ ਜੀ, ਚਲੋ ਸ- ਆਪਾਂ ਸਹਿਯੋਗ ਕਰਨ ਆਏ ਆ।
ਚੇਤਾ। ਆਪਣਾ ਪਿੰਡ ਹਰਦੋਰਵਾਲ ਆ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਜ਼ਿਲ੍ਹਾ, ਤਹਿਸੀਲ ਡੇਰਾ ਹੈ।
ਹੂੰ ਹਾਂਜੀ ਹਾਂਜੀ ਹਾਂ। ਹੂੰ ਹੂੰ।
ਅਸੀਂ ਉੱਥੋਂ ਆਏ।
ਚਲੋ ਜੇ ਜ਼ਮੀਰ ਜਿਉਂਦੀ ਆ ਤਾਂ ਆਏ ਹੋ ਬਾਪੂ ਜੀ।
ਹਾਂਜੀ, ਜ਼ਮੀਨ।
ਹਾਂ, ਸ- ਆਪਣਾ ਹਾਂ ਦਾ ਨਾਰਾ ਮਾਰਨ ਆਏ ਹੋ।
ਹਾਂਜੀ, ਹਾਂ ਦਾ ਨਾਰਾ ਤੇ ਵੱਜਦਾ ਹੀ ਰਹਿੰਦਾ, ਘਰ ਵੀ ਵੱਜਦਾ ਤੇ ਇੱਥੇ ਵੀ।
ਹੂੰ
ਜੇ ਅਸੀਂ ਨੌਜਵਾਨ ਘਲਾ ਦਿੰਦੇ ਹਾਂ ਤੇ ਫੇਰ ਫਿਕਰ ਰਹਿੰਦਾ ਭਈ ਉਹਨਾਂ ਤੇ ਕੀ ਬਣੇਗਾ, ਅਸੀਂ ਜਾਂਦੇ ਹਾਂ ਨਾ ਪਹਿਲੋਂ।
ਹੂੰ ਹੂੰ
ਤੇ ਉਹ ਹੁਣ ਘਰ ਨੇ, ਅਸੀਂ ਇੱਥੇ ਡਟੇ ਆ।
ਨਹੀਂ, ਨੌਜਵਾਨ ਹੀ ਬੜੇ ਆਏ ਨੇ,
ਨਹੀਂ, ਜੋ ਨੌਜਵਾਨ ਵੀ ਆਏ ਨੇ, ਇਹ ਨਹੀਂ ਗੱਲ ਪਈ, ਚੱਲ ਫਿਰ ਵੀ ਅਸੀਂ ਉਹਨਾਂ ਦੀ ਤੇ ਸਾ ਸੰਭਾਲ ਤਾਂ ਕਰਨੀ ਹੁੰਦੀ ਆ ਨਾ।
ਹੂੰ ਹੂੰ।
ਹੈਂ,
ਨਹੀਂ, ਅੱਜ ਬੀਬੀਆਂ ਵੀ ਬਹੁਤ ਗਿਣਤੀ ਦੇ ਵਿੱਚ ਆਈਆਂ ਨੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਿਣਤੀ, ਜੋ ਲਾਗੋ ਲਾਗੋ ਨਾ ਪਿੰਡਾਂ ਚੋਂ ਸਭ ਗੱਡੀਆਂ ਭਰ ਭਰ ਕੇ ਆਈਆਂ, ਅਜੇ ਆਉਣ ਡਈਆਂ ਨੇ, ਤੁਰੀਆਂ ਹੁੰਦੀਆਂ ਨੇ,
ਹੂੰ। ਨਹੀਂ, ਪਿੰਡਾਂ ਚੋਂ ਕੀ ਅੱਡ ਅੱਡ ਜ਼ਿਲ੍ਹਿਆਂ ਚੋਂ ਵੀ ਆਈਆਂ ਨੇ ਅੱਜ?
ਜ਼ਿਲ੍ਹਿਆਂ ਚੋਂ ਆਏ ਆ ਗਏ।